ਅੱਖ ਦੇ ਵਿੱਚ ਅੱਖ ਪਾ ਕੇ ਕਹਿੰਦੇ ਗਏ, ਕਹਿੰਦੇ ਰਾਜ ਕਰੇਗਾ ਖਾਲਸਾ, ਆਕੀ ਰਹੇ ਨਾ ਕੋਏ। ਚੇਤਾ ਰੱਖੀਂ ਵਜੀਦਿਆ, ਅਸੀਂ ਝੁਕਣ ਵਾਸਤੇ ਨਹੀਂ ਆਏ, ਅਸੀਂ ਤੈਨੂੰ ਝੁਕਾਉਣ ਵਾਸਤੇ ਆਏ। ਅਸੀਂ ਇੱਥੇ ਮਰਨ ਵਾਸਤੇ ਨਹੀਂ ਆਏ, ਚੇਤਾ ਰੱਖੀਂ, ਅਸੀਂ ਮਰਨ ਵਾਸਤੇ ਨਹੀਂ ਆਏ, ਅਸੀਂ ਮਰਨਾ ਸਿਖਾਉਣ ਵਾਸਤੇ ਆਏ ਹਾਂ। ਚੇਤੇ ਰੱਖਿਓ, ਇੱਥੇ ਇੱਕ ਫਤਿਹ ਸਿੰਘ ਨਹੀਂ, ਇੱਥੇ ਇੱਕ ਜੋਰਾਵਰ ਸਿੰਘ ਨਹੀਂ ਸ਼ਹੀਦ ਹੋਣ ਲੱਗਿਆ। ਇੱਥੇ ਜੇ ਇੱਕ ਫਤਿਹ ਸਿੰਘ ਸ਼ਹੀਦ ਹੁੰਦਾ, ਇੱਥੇ ਹਜ਼ਾਰਾਂ ਫਤਿਹ ਸਿੰਘ ਪੈਦਾ ਹੋਣਗੇ। ਆਖੋ ਸਤਿਨਾਮ। ਤੂੰ ਇੱਕ ਫਤਿਹ ਸਿੰਘ ਨੂੰ ਖਤਮ ਕਰਕੇ ਕਹਿੰਦਾ ਵੀ ਮੈਂ ਖਤਮ ਕਰ ਦਿਆਂਗਾ, ਇੱਥੇ ਇੱਕ ਜੋਰਾਵਰ ਸਿੰਘ ਨੂੰ ਖਤਮ ਕਰਕੇ ਕਹੇਗਾ ਮੈਂ ਗੱਲ ਮੁੱਕ ਗਈ। ਨਹੀਂ, ਇੱਥੇ ਇੱਕ ਨਹੀਂ, ਇੱਥੇ ਹਜ਼ਾਰਾਂ ਪੈਦਾ ਹੋਣਗੇ। ਵਜੀਦਾ ਖਾਨ ਕਹਿੰਦਾ ਸੀ ਤੁਸੀਂ ਮਰ ਜਾਓਗੇ, ਤੁਹਾਡੀ ਮੌਤ ਹੋ ਜਾਏਗੀ, ਕੀ ਤੁਹਾਡੇ ਨਾਂ ਤੇ ਇੱਥੇ ਵੱਡੇ ਵੱਡੇ ਮਹਿਲ ਬਣ ਜਾਣਗੇ? ਮੈਂ ਕਹਿੰਦਾ ਵਜੀਦਿਆ, ਕਿਤੇ ਅੱਜ ਦੀ ਘੜੀ ਆ ਕੇ ਵੇਖ ਪੰਥ ਦੀਆਂ ਗੂੰਜਾਂ ਕਿਵੇਂ ਪੈਂਦੀਆਂ ਨੇ। ਅੱਜ ਆਣ ਕੇ ਵੇਖ, ਤਿਲ ਸੁੱਟਣ ਨੂੰ ਥਾਂ ਨਹੀਂ ਹੈ। ਉਹ ਗੁਰੂ ਕੇ ਪੁੱਤਰਾਂ ਨੂੰ ਪਿਆਰ ਕਰਨ ਵਾਲਿਆਂ ਦੀ ਥੋੜ ਨਹੀਂ ਹੈ, ਘਾਟ ਨਹੀਂ ਹੈ। ਬੜੇ ਨੌਜਵਾਨਾਂ ਨੇ ਲੰਗਰ ਲਾਏ ਜੀ, ਇੱਕ ਤਰ੍ਹਾਂ ਦੇ ਨਹੀਂ, ਕਿਸੇ ਨੇ ਪ੍ਰਸ਼ਾਦੇ ਦਾ ਲੰਗਰ ਲਾਇਆ, ਕਿਸੇ ਨੇ ਜਲ ਦਾ ਲੰਗਰ ਲਾਇਆ, ਕਿਸੇ ਨੇ ਕੱਪੜਿਆਂ ਦਾ ਲੰਗਰ ਲਾਇਆ। ਕਿਸੇ ਨੌਜਵਾਨ ਦੇ ਜਾਂਦੇ ਦੀ ਮਸ਼ੀਨਰੀ ਖਰਾਬ ਹੋ ਗਈ, ਟਰੈਕਟਰ ਖਰਾਬ ਹੋ ਗਿਆ, ਗੱਡੀ ਖਰਾਬ ਹੋ ਗਈ, ਉਹਨਾਂ ਦੀ ਗੱਡੀ ਨੂੰ ਸਵਾਰਨ ਦਾ ਲੰਗਰ ਲਾ ਦਿੱਤਾ। ਕਿੱਥੋਂ ਕਿੱਥੋਂ ਰੋਕ ਲਓਗੇ ਤੁਸੀਂ? ਇਹ ਗੁਰੂ ਦਾ ਪਿਆਰ ਹੀ ਹੈ। ਇਹ ਸਾਹਿਬਜ਼ਾਦਿਆਂ ਨੂੰ ਪਿਆਰ ਕਰਨ ਵਾਲਿਆਂ ਦੀ ਵਾਰਤਾ ਪਿਆਰਿਓ। ਨੂਰਾ ਮਾਹੀ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਨਾਲੇ ਚਰਨ ਘੁੱਟ ਕੇ ਫੜੀ ਬੈਠਾ ਤੇ ਨਾਲੇ ਸਾਰੀ ਵਾਰਤਾ ਸੁਣਾ ਰਿਹਾ ਹੈ, ਨਾਲੇ ਭੁੱਬਾਂ ਮਾਰ ਮਾਰ ਕੇ ਰੋਂਦਾ। ਉਹ ਕਲਗੀਆਂ ਵਾਲਿਆ, ਕਿਹੋ ਜਿਹਾ ਗੁਰੂ ਹੈ ਤੂੰ, ਕਿਹੋ ਜਿਹਾ ਬਾਪ ਹੈ ਤੂੰ, ਕਿਹੋ ਜਿਹੀ ਸਿੱਖਿਆ, ਕਿਹੋ ਜਿਹਾ ਉਪਦੇਸ਼। ਉਹ ਧੰਨ ਮੇਰੀ ਮਾਂ ਗੁਜਰ ਕੌਰ ਤੇਰੀ ਮਾਤਾ, ਜਿਹਨੇ ਸਾਰੀ ਜ਼ਿੰਦਗੀ ਦੀ ਕਮਾਈ ਆਪਣੇ ਪੋਤਿਆਂ ਤੇ ਲਾ ਦਿੱਤੀ। ਕਿਹੋ ਜਿਹੀ ਮਾਂ ਸੀ ਜਿਹਨੇ ਵਜੀਦਾ ਖਾਨ ਦੀ ਕਚਹਿਰੀ ਦੇ ਵਿੱਚ ਇੱਕ ਨਹੀਂ ਕਿੰਨੇ ਮੰਤਰੀ ਸੰਤਰੀ ਬੈਠੇ ਸੀ, ਕਿੰਨੇ ਵਾਈ ਧਾਰ ਦੇ ਰਾਜੇ ਬੈਠੇ ਸੀ, ਤੇ ਸਾਰਿਆਂ ਦੇ ਮੂੰਹ ਬੰਦ ਕਰਕੇ ਰੱਖ ਦਿੱਤੇ ਉਹਨਾਂ ਨੇ। ਉਹਨਾਂ ਦੇ ਸਵਾਲਾਂ ਦਾ ਜਵਾਬ ਨਹੀਂ ਆਉਂਦਾ ਸੀ। ਉਹ ਧੰਨ ਗੁਰੂ ਕੇ ਸਾਹਿਬਜ਼ਾਦੇ, ਉਹ ਧੰਨ ਨੂਰਾ ਮਾਹੀ ਜਿਹਨੇ ਧੰਨ ਮੇਰੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਕੋਲ ਜਾ ਕੇ ਖਬਰ ਦੇ ਦਿੱਤੀ ਹੈ। ਤੇ ਧੰਨ ਮੇਰੇ